ਜੋ ਪ੍ਰਤਾਪ पाचਵੇਂ ਨੇ ਤੇ ਰਾਜੇ ਵੜਿੰਗ ਨੇ ਬਿਆਨ ਦਿੱਤੇ ਉਹ ਤੁਸੀਂ ਸਾਰਿਆਂ ਨੇ ਸੁਣ ਲੇ ਔਰ ਮੈਨੂੰ ਨਿੱਜੀ ਤੌਰ ਤੇ ਇਹਨਾਂ ਦੁੱਖ ਲੱਗਿਆ ਸੁਣ ਕੇ ਕਿ ਇੰਨੀ ਸੌੜੀ ਇੰਨੀ ਤੰਗ ਦੇ ਲਈ ਇੰਨੇ ਮੰਦ ਭਾਗੇ ਬਿਆਨ ਇਹ ਚ ਕਿਸੇ ਪਾਰਟੀ ਦੇ ਸੀਨੀਅਰ ਲੀਡਰ ਜਿਹੜਾ ਵਿਜ਼ਨ ਇਹ ਰੱਖਦੇ ਨੇ ਤਾਂ ਇਹ ਰੱਖਦੇ ਨਹੀਂ ਕਿ ਅਸੀਂ ਮੁੱਖ ਮੰਤਰੀ ਬੰਨਾ ਆ ਉਹ ਇਹੋ ਜਿਹੇ ਬਿਆਨ ਵੀ ਦੇ ਸਕਦੇ ਨੇ ਇਹੋ ਜਿਹੇ ਬਿਆਨ ਵੀ ਕਰ ਸਕਦੇ ਨੇ ਇੱਕ ਰੈਲੀ ਦੇ ਵਿੱਚ ਬੈਠੇ ਹੋ ਰੈਲੀ ਮੰਰੇਗਾ ਬਚਾਓ ਸੀ ਨਾਂ ਰੱਖਿਆ ਸੀਗਾ ਮੰਰੇਗਾ ਬਚਾਓ ਕੋਈ ਮੰਰੇਗਾ ਦਾ ਉੱਥੇ ਨਾਂ ਨਹੀਂ ਆਇਆ ਚੀਕਾਂ ਨਿਕਲ ਗਈਆਂ ਉੱਥੇ ਉਹਨਾਂ ਦੀ ਐਟੋ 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 ਕੋਈ ਗੱਲ ਹੀ ਨਹੀਂ ਹੋਰ ਕੀਤੀ ਮੈਨੂੰ ਦੱਸੋ ਕਿੰਨੇ ਜਾਣੇ ਆਪਾਂ ਖੜੇ ਆ ਮੀਡੀਆ ਵੀ ਦੇਖ ਰਿਹਾ ਹੈ ਮੇਰੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਜੀ ਬੈਂਡਵਾਜੇ ਦਾ ਕੰਮ ਕਰਦੇ ਸੀ ਕਿ ਮੈਂ ਤੇ ਕਈ ਚੰਨਾਂ ਤੇ ਦੱਸਿਆ ਮੈਂ ਤੇ ਜਦੋਂ ਮੰਤਰੀ ਬਣਿਆ ਸੀਗਾ ਉਦੋਂ ਵੀ ਦੱਸਿਆ ਸਾਰੇ ਥਾਵਾਂ ਤੇ ਕੀਤਾ ਉਹਨਾਂ ਨੇ ਮੈਨੂੰ ਆਪਣੀ ਦਸਾਂ ਨੋਆ ਦੀ ਕਿਰਤ ਕਰਕੇ ਜਿਹੜਾ ਪੜਾਇਆ ਆ ਮੇਰਾ ਭਰਾ ਆ ਆ ਆ ਕਲਾਂਟ ਦੇ ਕਿਹਾ ਆ ਮੇਰੇ ਪਿਤਾ ਜੀ ਇਹ ਕਲਾਟ ਪਚਾਉਂਦੇ ਸੀਗੇ ਇੱਕ ਗਾਜੂ ਵੇਖ ਲਓ ਇਹਦੇ ਵਿੱਚ 10 ਤੇ 10 ਨੋ ਨਾ ਲੱਗਦੇ ਨੇ ਤਾਕਤ ਬਣਾਉਂਦਾ 10 ਨੋ ਇਹ 10 ਨੋਾਂ ਦੀ ਕੀਰਤਾਂ 10 ਨੋਾਂ ਦੀ ਕੀਰਤ ਕਿਸੇ ਬੰਦੇ ਨੇ ਕਰਕੇ ਆਪਣੇ ਬੱਚੇ ਦੇ ਮੂੰਹ ਦੇ ਵਿੱਚ ਪਾਈ ਹੋਵੇ ਤੇ ਰੱਬ ਨੇ ਸੁਣੀ ਆ ਕਿ ਨਹੀਂ ਸੁਣੀ ਰੱਬ ਸੁਣੂਗਾ ਕਿ ਨਹੀਂ ਸੁਣੂਗਾ ਅੱਜ ਤੁਸੀਂ ਇਹ ਮਜ਼ਾਕ ਢਾਉਂਦੇ ਹੋ ਕਿ ਇੱਕ ਬੈਣਵਾਜੇ ਵਾਲੇ ਦਾ ਮੁੰਡਾ ਅਸੀਂ ਇਹਦਾ ਬੈਣ ਵਜਾ ਦਿਆਂਗੇ ਇਹ ਬੈਣ ਵਜਾਉਂਦਾ ਨਾ ਸੀਗਾ ਬੈਡ ਵਜਾਉਦੇ ਸੀਗੇ ਕੋਈ ਸਮਗਲਨਤ ਨਹੀਂ ਕੀਤੀ ਕੋਈ ਸੁਮਣੇ ਦੇ ਬਿਸਕਟਾਂ ਦੀ ਤਸਕਰੀਤ ਨਹੀਂ ਕੀਤੀ ਕਿਸੇ ਨਾਲ ਧੱਕੇਸ਼ਾਹੀਤ ਨਹੀਂ ਕੀਤੀ ਮਿਹਨਤ ਕੀਤੀ ਆ ਇਹਦੇ ਚੈਲੰਜ ਅੱਜ ਬਾਜਵਾ ਸਾਹਿਬ ਮੈਨੂੰ ਨਹੀਂ ਕਹਿ ਕੇ ਗਏ ਇਹ ਸਾਰੇ ਹੀ ਤਲਤ ਵਰਗ ਤੇ ਕਿਰਤੀ ਵਰਗ ਨੂੰ ਚੈਲੰਜ ਕਰਕੇ ਗਏ ਨੇ ਕਿ ਸਾਡੀ ਸੋਚ ਨਹੀਂ ਇਹਨਾਂ ਦੀ ਸੋਚਣੀ ਇਹ ਆ ਕਿ ਗਰੀਬ ਘਰ ਦਾ ਕੋਈ ਬੱਚਾ ਉੱਪਰ ਨਹੀਂ ਜਾ ਸਕਦਾ ਤੇ ਨਾਂ ਇਹਦਾ ਜਾਣ ਦੁੱਤਾ